ਮੈਂ ਕੋਲ ਨਿਓ ਤੇ ਕਰੀ ਕਾਰਾਂ ਵਿਖਾ ਯਾਰ, ਵੇਖੋ ਇੱਧਰ ਵੀ ਢਾਈ ਤਿੰਨ ਸੌ ਗੱਡੀ ਦਾ ਸਟਾਕ ਹੁੰਦਾ ਇਹਨਾਂ ਕੋਲੇ। ਜਿਹੜੇ ਜਿਹੜੇ ਸ਼ੌਕੀਨ ਆ ਸੈਵਨ ਸੀਟਰ ਗੱਡੀ ਲੈਣ ਦੇ ਵੀ ਐਵਰੇਜ ਚੰਗੀ ਹੋਵੇ ਯਾਰ, ਖਰਚਾ ਹੋਵੇ ਨਾ, ਗੱਡੀ ਸੋਹਣੀ ਵੀ ਹੋਵੇ। ਇਹ ਇੱਕ ਵੱਖਰੀ ਗੱਡੀ ਆਪਾਂ ਲੈ ਕੇ ਆ ਗਏ ਆ। ਇੱਕ ਤਾਂ ਰੰਗ ਯਾਰ ਕਾਲਾ ਹੋਵੇ, ਇੱਕ ਪਿਆ ਹੋਵੇ ਐ ਜਮਾਂ ਸ਼ੀਸ਼ੇ ਸਾਫ਼ ਗੱਡੀ ਪਈ ਹੋਵੇ, ਤੁਹਾਡੇ ਵਾਸਤੇ ਆਪਾਂ ਉਹੀ ਲੈ ਕੇ ਆ ਗਏ ਆ ਕਾਲੇ ਰੰਗ ਦੇ ਵਿੱਚ ਆਰਟੀਗਾ ਲਾਈਵ ਯਾਰ। ਜਿੰਨੀ ਸੋਹਣੀ ਗੱਡੀ ਉਨੇ ਸੋਹਣੇ ਲਾਈਵ ਆ। ਦੋ ਹਜ਼ਾਰ ਚੌਵੀ ਮਾਡਲ ਦੇ ਵਿੱਚ ਯਾਰ ਇੰਨੀ ਸਾਫ਼ ਗੱਡੀ ਵੇਖੋ ਤੁਸੀਂ, ਤਰਤਾਲੀ ਸੌ ਚੱਲੀ ਹੋਈ ਹੈਗੀ, ਯਾਨੀ ਕਿ ਨਵੀਂ ਪਈ ਹੋਈ ਹੈ। ਮੇਰੇ ਕੋਲ ਨਿਓ ਤੇ ਕਰੀਏ ਆਪਾਂ ਇੰਟੀਰੀਅਰ ਚੈੱਕ ਕਰਾਈਏ ਵੀ ਲਿਫਾਫੇ ਵੀ ਹਜੇ ਆ ਵੇਖੋ ਤੁਸੀਂ ਸਟੀਅਰਿੰਗ ਤੇ ਵੀ ਤੁਸੀਂ ਦੇਖ ਰਹੇ ਹੋ ਆਹ ਸੀਟਾਂ ਦੇ ਲਿਫਾਫੇ ਉਵੇਂ ਲੱਗੇ ਹੋਏ, ਸਟੀਅਰਿੰਗ ਤੇ ਵੀ ਆਹ ਸਟਿੱਕਰ ਵਗੈਰਾ ਹਜੇ ਉਵੇਂ ਲੱਗੇ ਹੋਏ ਆ। ਇਹ ਗੱਡੀਆਂ ਯਾਰ ਇਹੋ ਜਿਹੀਆਂ ਨੇ, ਉਹ ਤਾਂ ਇਹ ਗੱਡੀਆਂ ਨੂੰ ਆਪਾਂ ਆਪਣੀ ਕਮਾਈ ਵਾਸਤੇ ਵੀ ਲਿਆ ਸਕਦੇ ਆਂਗੇ। ਕਈ ਵਾਰੀ ਐਂ ਹੁੰਦਾ ਯਾਰ ਵੀ ਗੱਡੀ ਲੈਣੀ ਆ ਵੀ ਆਪਣੀ ਕਮਾਈ ਕਰਨ ਵਾਸਤੇ ਵੀ ਤੁਸੀਂ ਥੋੜ੍ਹੇ ਪੈਸੇ ਲਿਆਓ ਜਾਂ ਦੋ ਤਿੰਨ ਲੱਖ ਰੁਪਈਆ ਗੱਡੀ ਤੁਸੀਂ ਲੈ ਜਾਓ, ਆਪਦੀ ਕਮਾਈ ਤੇ ਲਾਓ, ਤੇ ਜਾਂ ਤੁਸੀਂ ਜਾਂ ਆਪਦੇ ਘਰੇ ਵੀ ਰੱਖਣੀ, ਤੁਹਾਨੂੰ ਐਂ ਆ ਵੀ ਘਰੇ ਰੱਖਣੀ ਗੱਡੀ ਵੀ ਘੱਟ ਖਰਚੇ ਵਾਲੀ ਯਾਰ, ਤੇ ਆਪ ਤੁਸੀਂ ਘਰੇ ਵੀ ਗੱਡੀ ਰੱਖ ਸਕਦੇ ਹੋ, ਇਹੋ ਜਿਹੀ ਗੱਡੀ ਆ ਇਹ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਪੰਜਾਬ ਦੇ ਸਭ ਤੋਂ ਵੱਡੇ ਕਾਰ ਬਾਜ਼ਾਰ bhandaricarbazar, ਭੋਗਪੁਰ, ਡਿਸਟ੍ਰਿਕਟ ਜਲੰਧਰ ਦੇ ਵਿੱਚ। ਇਹਨਾਂ ਕੋਲੇ ਕਾਰਾਂ ਹੁੰਦੀਆਂ ਸਿਰਫ ਸਿਰਫ ਪੰਜਾਬ ਨੰਬਰ ਤੇ ਪਹਿਲੇ ਨਾਂ ਦੀਆਂ ਤੁਹਾਨੂੰ ਕਾਰਾਂ ਮਿਲਣਗੀਆਂ। ਆਲਟੋ ਤੋਂ ਲੈ ਕੇ ਜਿਵੇਂ ਆਖ ਤੁਸੀਂ ਵੇਖ ਰਹੇ ਹੋ ਫੋਰਚੂਨਰ ਤੱਕ ਤੁਹਾਨੂੰ ਤੇ ਕਾਰ ਮਿਲ ਜੂਗੀ। ਜਿਵੇਂ ਰੇਂਜ ਰੋਵਰ ਇੱਧਰ ਖੜੀ ਹੋਈ ਹੈਗੀ, ਵਧੀਆ ਕਾਰਾਂ ਯਾਰ, ਸਾਫ਼ ਕਾਰਾਂ, ਜਿਵੇਂ ਐਸਪ੍ਰੈਸੋ ਹੋ ਗਈ, ਬਲੈਰੋ ਹੋ ਗਈ, ਥਾਰ ਹੋ ਗਈ, ਥਾਰ ਰੌਕਸ ਹੋ ਗਈ, ਹਰੇਕ ਤਰ੍ਹਾਂ ਤੁਹਾਨੂੰ ਇੱਥੇ ਕਾਰ ਮਿਲੂਗੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਯਾਰ, ਜਦੋਂ ਤੁਸੀਂ ਇੱਥੇ ਆਓਗੇ, ਡੀਲਿੰਗ ਕਰੋਗੇ, ਤੁਹਾਨੂੰ ਉਦੋਂ ਪਤਾ ਲੱਗਣਾ ਵੀ ਯਾਰ ਇੱਥੇ ਆਏ ਸਾਡਾ ਕਿੰਨਾ ਕੁ ਸਾਡਾ ਫਾਇਦਾ ਹੋਇਆ। ਗੱਡੀ ਤੁਹਾਨੂੰ ਸਾਫ਼ ਮਿਲੂਗੀ, ਤੁਹਾਡਾ ਪੈਸਿਆਂ ਦਾ ਵੀ ਕਾਫੀ ਜ਼ਿਆਦਾ ਫਾਇਦਾ ਹੋਣਾ। ਤੇ ਆਪਣੀ ਅੱਜ ਵਾਲੀ ਵੀਡੀਓ ਕਾਫੀ ਵਧੀਆ ਰਹਿਣ ਵਾਲੀ ਆ। ਤੇ ਆਜੋ ਹੁਣ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਤੁਹਾਨੂੰ ਸਟਾਕ ਵਿਖਾਵਾਂਗੇ। ਕੱਲੀ ਕੱਲੀ ਕਾਰ ਦੇਖਣ ਵਾਲੀ ਹੋਊਗੀ, ਵਧੀਆ ਕਾਰਾਂ, ਸਾਫ਼, ਪਹਿਲੇ ਨਾਂ ਤੇ, ਪੰਜਾਬ ਨੰਬਰ ਤੇ ਘੱਟ ਚੱਲੀਆਂ ਕਾਰਾਂ। ਆਜੋ ਲੈ ਵੀ ਦੋਸਤੋ, ਹੁਣ ਤੁਸੀਂ ਆਹ ਸਟਾਕ ਵੇਖੋ ਇੱਧਰ, ਸਵਾਦ ਤਾਂ ਇੱਥੇ ਆਉਣਾ ਵੇਖਣ ਦਾ। ਵੇਖੋ ਤੁਸੀਂ ਥਾਰਾਂ ਖੜੀਆਂ ਹੋਈਆਂ, ਥਾਰਾਂ ਖੜੀਆਂ ਹੋਈਆਂ ਵੇਖੋ, ਛੇ ਤੋਂ ਲੈ ਕੇ ਅੱਠ ਗੱਡੀਆਂ ਖੜੀਆਂ ਹੋਈਆਂ, ਹਰੇਕ ਤੁਹਾਨੂੰ ਇੱਥੇ ਮਿਲੂਗਾ ਰੰਗ। ਉਸ ਤੋਂ ਬਾਅਦ ਆਪਣੀ ਚੋਇਸ ਹੁੰਦੀ ਹੈ ਯਾਰ ਵੀ ਥਾਰ ਰੌਕਸ ਲੈਣੀ ਆ, ਮਿਲਦੀ ਨਹੀਂ ਕਿਤੋਂ, ਤੁਹਾਨੂੰ ਇੱਥੇ ਮਿਲੂਗੀ ਇਹ। ਤੇ ਆਪਾਂ ਤੁਹਾਨੂੰ ਵਿਖਾਈਏ, ਆ ਜਾਓ। bhandaricarbazar, ਤੁਹਾਨੂੰ ਇੱਥੇ ਆਉਣਾ ਪੈਣਾ। ਥਾਰ ਰੌਕਸ ਤੁਹਾਨੂੰ ਮਿਲ ਜਾਣੀ ਆ ਹਰੇਕ ਰੰਗ ਦੀ। ਕਾਲਾ ਰੰਗ ਖੜਾ ਹੋਇਆ ਵੇਖੋ ਤੁਸੀਂ ਇੱਧਰ, ਇੱਕ ਰੰਗ ਉੱਧਰ ਵੇਖੋ ਜਿਹੜਾ ਆਪਾਂ ਨੂੰ ਪਤਾ ਹੋਇਆ ਅੱਜਕੱਲ੍ਹ ਹੌਟ ਟ੍ਰੈਂਡਿੰਗ ਦੇ ਵਿੱਚ ਆ। ਆਹ ਵੇਖੋ ਤੁਸੀਂ ਇੱਧਰ ਥਾਰਾਂ ਖੜੀਆਂ ਹੋਈਆਂ, ਰੌਕਸ ਥਾਰਾਂ, ਉਹ ਵੀ ਪੰਜ ਤੋਂ ਲੈ ਕੇ ਛੇ ਗੱਡੀਆਂ, ਹਰੇਕ ਤਰ੍ਹਾਂ ਦਾ ਮਾਡਲ, ਟੌਪ ਬੇਸ। ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹੋਰ ਬਣਾ ਸਾਹਿਬ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਬਸ ਕਿਰਪਾ ਜੀ, ਬਹੁਤ ਵਧੀਆ।
ਬਈ ਯਾਰ ਮੈਂ ਲੋਨ ਵਗੈਰਾ ਕਰਾਉਣਾ, ਤੁਸੀਂ ਦੱਸ ਦਿਓ ਲੋਨ ਵਗੈਰਾ ਕਿੰਨਾ ਕੁ ਹੋ ਸਕਦਾ ਵੀ, ਡਾਊਨ ਪੇਮੈਂਟ ਕਿੰਨੀ ਕੁ ਦੇਣੀ ਪਊਗੀ?
ਲੋਨ ਤਕਰੀਬਨ ਪੰਦਰਾਂ ਤੋਂ ਵੀਹ ਪਰਸੈਂਟ ਤੁਸੀਂ ਦੇ ਕੇ ਬਾਕੀ ਸਾਰਾ ਲੋਨ ਕਰਾ ਸਕਦੇ, ਯਾਨੀ ਕਿ ਮੰਨ ਲਓ ਤੁਸੀਂ ਪੱਚੀ ਲੱਖ ਦੀ ਥਾਰ ਲੈਣੇ, ਸਿਰਫ ਪੰਜ ਲੱਖ ਦੇਣਾ, ਬਾਕੀ ਸਾਰਾ ਲੋਨ ਹੋ ਜੂ।
ਠੀਕ ਹੈ। ਹੂੰ ਹੂੰ ਠੀਕ ਹੈ, ਬਾਕੀ ਸਾਰਾ ਲੋਨ ਹੋ ਜਾਣਾ। ਠੀਕ ਹੈ ਜੀ।
ਪੰਦਰਾਂ ਮਾਡਲ ਤੋਂ ਲੈ ਕੇ ਚੌਵੀ ਮਾਡਲ ਤੱਕ ਕੋਈ ਵੀ ਕਾਰ ਸਾਡੇ ਕੋਲ ਹਰ ਟਾਈਮ ਲੜਕੇ ਇੱਥੇ ਪੰਦਰਾਂ ਲੜਕੇ ਬੈਂਕ ਵਾਲੇ ਬੰਦੇ ਆ ਜਾਣ ਕੇ, ਤੁਸੀਂ ਮੌਕੇ ਤੇ ਹੀ ਆਪਣਾ ਲੋਨ ਕਰਾ ਕੇ ਖੜ ਸਕਦੇ।
ਹੂੰ ਹੂੰ ਠੀਕ ਹੈ।
ਟਾਈਮ ਨਾਲ ਆ ਜਾਓ ਸਵੇਰੇ, ਕਈ ਵਾਰੀ ਹੁੰਦਾ ਬੰਦਾ ਸ਼ਾਮਾਂ ਨੂੰ ਪਹੁੰਚਦਾ, ਫਿਰ ਸ਼ਾਮ ਨੂੰ ਤਾਂ ਬੈਂਕ ਦਾ ਟਾਈਮ ਵੀ ਮੁੱਕ ਜਾਂਦਾ।
ਹੂੰ ਸਹੀ ਟਾਈਮ ਨਾਲ। ਹਾਂਜੀ ਹਾਂਜੀ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬੈਂਕ ਟਾਈਮ ਆ ਜਾਓ ਸਵੇਰੇ ਦਸ ਗਿਆਰਾਂ ਵਜੇ ਆ ਜਾਓ, ਸ਼ਾਮ ਤੱਕ ਕਾਰ ਦੇ ਕੇ ਤੇਰਾ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਵੀ ਤੁਹਾਡਾ ਇੱਥੇ ਹੀ ਹੋ ਜਾਣਾ, ਇੱਕ ਦਿਨ ਤੁਸੀਂ ਆਪਦੀ ਗੱਡੀ ਲੈ ਕੇ ਜਾ ਸਕਦੇ ਹੋ। ਵੀ ਆਪਣਾ bhandaricarbazar ਭੋਗਪੁਰ ਕਿੱਥੇ ਰਹਿ ਜਾਂਦਾ ਜੀ, ਮਾੜਾ ਜਿਹਾ ਦੱਸ ਦਿਓ।
ਇਹ ਸਰ ਜੇ ਮੇਰੇ ਵੀਰ ਨੇ ਕਿਸੇ ਨੇ ਲੁਧਿਆਣਿਓਂ ਜਾਂ ਮੋਗੇ ਸਾਈਡ ਤੋਂ ਜਾਂ ਅੰਮ੍ਰਿਤਸਰ ਸਾਈਡ ਤੋਂ ਆਉਣਾ, ਉਹਨਾਂ ਨੂੰ ਪਹਿਲਾਂ ਜਲੰਧਰ ਆਉਣਾ ਪਏਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਜਲੰਧਰ ਤੋਂ ਨੈਸ਼ਨਲ ਹਾਈਵੇ ਰੋਡ ਜੰਮੂ ਵਾਲਾ ਹੈ ਹਾਈਵੇ ਹੈ ਜੀ।
ਠੀਕ ਹੈ। ਹੂੰ ਹੂੰ
ਜਲੰਧਰ ਤੋਂ ਵੀਹ ਕਿਲੋਮੀਟਰ ਭੋਗਪੁਰ ਸ਼ਹਿਰ ਆਉਂਦਾ ਹਾਈਵੇ ਦੇ ਉੱਤੇ ਹੀ।
ਠੀਕ ਹੈ ਜੀ।
ਜਿੱਦਾਂ ਹੀ ਤੁਸੀਂ ਭੋਗਪੁਰ ਸ਼ਹਿਰ ਬਾਜ਼ਾਰ ਪਾਰ ਕਰੋਗੇ ਤੇ ਅੱਗੇ ਤੁਹਾਨੂੰ bhandaricarbazar ਦਾ ਬੋਰਡ ਨਜ਼ਰ ਆ ਜਾਊ।
ਹਾਂਜੀ ਹਾਂਜੀ।
ਇਹ ਹੈ ਜੇ ਕਿਸੇ ਮੇਰੇ ਵੀਰ ਨੂੰ ਕੋਈ ਵੇਟਿੰਗ ਵਾਲੀ ਕਾਰ, ਜਿੱਦਾਂ ਟੋਇਟਾ ਦੀ ਆ ਕੋਈ ਜਾਂ ਮਹਿੰਦਰਾ ਦੀ ਕਾਰ ਆ ਜਾਂ ਕੋਈ ਹੋਰ ਵੀ ਆ, ਉਹ ਵੀ ਚਾਹੀਦੀ ਹੋਵੇ, ਸਾਡੇ ਨਾਲ ਕੰਟੈਕਟ ਕਰੋ, ਆਪਾਂ ਇੱਕ ਦੋ ਦਿਨ 'ਚ ਹੀ ਅਰੇਂਜ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ। ਹੂੰ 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 ਬਿਲਕੁਲ ਬਿਲਕੁਲ। ਹੂੰ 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 ਠੀਕ ਹੈ ਜੀ। ਲੈ ਵੀ ਦੋਸਤੋ, ਸਾਰੀਆਂ ਸਹੂਲਤਾਂ ਫੁੱਲ ਬਟਾ ਫੁੱਲ, ਉਹ ਵੀ ਆਉਣਾ ਪਊ ਪਰ ਤੁਹਾਨੂੰ ਇੱਥੇ ਆ ਕੇ। ਆਓ ਤੁਸੀਂ ਗੱਡੀ ਦੇਖੋ, ਲੋਨ ਥੋੜਾ ਇੱਥੇ ਹੋਣਾ ਇੱਕ ਦਿਨ ਚ ਤੇ ਸਵਾਦ ਆਊਗਾ। ਚਲੋ ਵੀਡੀਓ ਵੇਖਣ ਦਾ। ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਆ ਜਾਓ ਫਿਰ। ਪਹਿਲਾਂ ਤਾਂ ਮੈਂ ਤੁਹਾਨੂੰ ਉਹ ਤੇ ਕਰੀ ਕਾਰਾਂ ਵਿਖਾ ਯਾਰ। ਵੇਖੋ ਇੱਧਰ ਵੀ ਢਾਈ ਤਿੰਨ ਸੌ ਗੱਡੀ ਦਾ ਸਟਾਕ ਹੁੰਦਾ ਇਹਨਾਂ ਕੋਲੇ। ਵਧੀਆ ਤੇ ਸਾਫ਼ ਗੱਡੀਆਂ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੇ ਅੱਜ ਜਿਹੜੀਆਂ ਆਪਣੇ ਸਟਾਕ ਦੇ ਵਿੱਚ ਗੱਡੀਆਂ ਹੈਗੀਆਂ, ਉਹ ਹੈਗੀਆਂ, ਇੱਕ ਤਾਂ ਹੈਗੀਆਂ ਗ੍ਰੈਂਡ ਵਿਟਾਰਾ ਤੇ ਇੱਕ ਹੈਗੀ ਆ ਆਰਟੀਗਾ ਗੱਡੀ। ਤੇ ਆਪਾਂ ਗੱਡੀਆਂ ਵੀ ਤੁਹਾਡੇ ਵਾਸਤੇ ਆਰਟੀਗਾ ਘੱਟੋ ਘੱਟ ਆਪਾਂ ਲੈ ਕੇ ਆਏ ਹਾਂ ਪੰਜ ਤੋਂ ਲੈ ਕੇ ਛੇ ਗੱਡੀਆਂ, ਤੇ ਉਸ ਤੋਂ ਬਾਅਦ ਆਪਣੀਆਂ ਹੈਗੀਆਂ ਗ੍ਰੈਂਡ ਵਿਟਾਰਾ। ਤੁਹਾਨੂੰ ਸਾਰੀਆਂ ਗੱਡੀਆਂ ਵਿਖਾਵਾਂਗੇ। ਜਿਹੜੇ ਜਿਹੜੇ ਸ਼ੌਕੀਨ ਆ ਸੈਵਨ ਸੀਟਰ ਗੱਡੀ ਲੈਣ ਦੇ ਵੀ ਐਵਰੇਜ ਚੰਗੀ ਹੋਵੇ ਯਾਰ, ਖਰਚਾ ਹੋਵੇ ਨਾ, ਗੱਡੀ ਸੋਹਣੀ ਵੀ ਹੋਵੇ, ਆਜੋ ਆਪਾਂ ਤੁਹਾਡੇ ਵਾਸਤੇ ਫਿਰ ਉਹੀ ਕਾਰਾਂ ਲੈ ਕੇ ਆਏ ਆ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਜੋ ਪਹਿਲੀ ਆਪਣੀ ਗੱਡੀ ਆ ਗਈ ਗ੍ਰੈਂਡ ਵਿਟਾਰਾ, ਤੁਸੀਂ ਵੇਖ ਰਹੇ ਹੋ ਯਾਰ, ਉੱਲੋ ਦੇ ਨੂੰ ਟਾਇਰ ਲੱਗੇ ਹੋਏ ਆ। ਕੰਡੀਸ਼ਨ ਦੀ ਗੱਡੀ ਇੰਨੀ ਕਿ ਨਵੀਂ ਪਈ ਹੋਈ ਹੈ ਨਾ, ਤੁਸੀਂ ਜਦੋਂ ਆਓਗੇ ਇੱਥੇ ਤੁਹਾਨੂੰ ਆਪ ਨੂੰ ਹੀ ਪਤਾ ਲੱਗ ਜਾਣਾ ਵੀ ਇੰਨੀ ਕਿ ਨਵੀਂ ਗੱਡੀ ਪਈ ਹੋਈ ਆ ਇਹ। ਤੇ ਲੈਸ ਡਰਿਵਨ ਹੀ ਹੋਊਗੀ ਇਹ ਕੰਡੀਸ਼ਨ ਦੇ ਹਿਸਾਬ ਨਾਲ ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਦੱਸ ਵੀ ਦਿੰਦੇ ਆਪਾਂ। ਦੋ ਹਜ਼ਾਰ ਚੌਵੀ ਮਾਡਲ ਆ ਇਹ ਤੇ ਚਾਲੀ ਹਜ਼ਾਰ ਚੱਲੀ ਹੋਈ ਆ। ਵੇਖੋ ਤੁਸੀਂ, ਚੌਵੀ ਮਾਡਲ, ਚਾਲੀ ਹਜ਼ਾਰ ਚੱਲੀ, ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਏ ਦਾ ਰੇਟ ਹੈਗਾ। ਗਿਆਰਾਂ ਲੱਖ ਪੈਂਹਠ ਹਜ਼ਾਰ ਚ ਵੀ ਔਨ ਟੇਬਲ ਨੈਗੋਸ਼ੀਏਬਲ ਜ਼ਰੂਰ ਹੋਊਗਾ। ਚਾਲੀ ਹਜ਼ਾਰ ਚੱਲੀ ਆ, Grand Vitara smart hybrid Sigma variant ਆ ਇਹ। ਘੈਂਟ ਕਾਰ ਆ, ਸੱਤਰ ਮੈਟਿੰਗ ਵਿੱਚ ਕੀਤੀ ਹੋਈ ਆ। ਹੁਣ ਆਪਾਂ ਇੰਟੀਰੀਅਰ ਇਹਦਾ ਵੀ ਚੈੱਕ ਕਰਵਾ ਦਿੰਦੇ ਆ। ਇੰਟੀਰੀਅਰ ਵੇਖੋ, ਇੰਟੀਰੀਅਰ ਕਿੱਡਾ ਵਧੀਆ ਤੇ ਸਾਫ਼ ਪਿਆ ਹੋਇਆ ਇਹਦਾ। ਵਧੀਆ ਐਵਰੇਜ ਹੁੰਦੀ ਇਹਨਾਂ ਗੱਡੀਆਂ ਦੀ, ਨਾਲੇ ਹੁੰਦੀਆਂ ਸੈਵਨ ਸੀਟਰ ਆ ਇਹ। ਉਸ ਤੋਂ ਬਾਅਦ ਜੋ ਆਪਣੀ ਫਿਰ ਅਗਲੀ ਗੱਡੀ ਆ ਗਈ ਆ, ਇਹ ਵੀ Grand Vitara hybrid Delta variant ਆ ਇਹ, ਠੀਕ ਹੈ, ਪੈਟਰੋਲ ਦੇ ਵਿੱਚ ਹਾਈਬ੍ਰਿਡ। ਪੋਲੋ ਦੇ ਟਾਇਰਾਂ ਨੂੰ ਵੀ ਬਿਲਕੁਲ ਨਵੇਂ ਵਰਗੇ ਲੱਗੇ ਹੋਏ ਹੈਗੇ। ਤੇ ਇਹ ਗੱਡੀ ਚੱਲੀ ਹੋਈ ਸਿਰਫ ਇੱਕੀ ਹਜ਼ਾਰ ਨੌ ਸੌ ਦੇ ਕਰੀਬ। ਤੇ ਇੰਟੀਰੀਅਰ ਤੁਹਾਨੂੰ ਮੈਂ ਚੈੱਕ ਕਰਵਾ ਦੇਣਾ। ਇੰਟੀਰੀਅਰ ਦੀ ਗੱਲ ਕਰੀਏ, ਵੇਖੋ ਤੁਸੀਂ ਯਾਰ, ਇੰਟੀਰੀਅਰ ਗੱਡੀ ਦਾ ਬਹੁਤ ਵਧੀਆ ਤੇ ਸਾਫ਼ ਪਿਆ ਹੋਇਆ। ਇੰਟੀਰੀਅਰ ਗੱਡੀ ਦਾ ਵਧੀਆ ਤੇ ਸਾਫ਼ ਪਿਆ ਹੋਇਆ ਹੈਗਾ। ਬਾਰਾਂ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਹੈਗਾ। ਬਾਰਾਂ ਲੱਖ ਪੰਤਾਲੀ ਹਜ਼ਾਰ ਚ ਵੀ ਔਨ ਟੇਬਲ ਨੈਗੋਸ਼ੀਏਬਲ ਹੋਊਗਾ, ਜ਼ਰੂਰ ਹੋਊਗਾ। ਤੁਸੀਂ ਇੱਕ ਵਾਰੀ ਇੱਥੇ ਆਓ, ਗੱਡੀ ਪਸੰਦ ਕਰੋ, ਡੀਲ ਤੁਹਾਡੀ ਆਪਦੇ ਆਪ ਹੀ ਹੋ ਜਾਣੀ, ਕਿਉਂਕਿ ਯਾਰ ਜਦੋਂ ਡੀਲ ਕਰੋਗੇ ਨਾ, ਤੁਹਾਨੂੰ ਪਤਾ ਲੱਗ ਜਾਣਾ ਵੀ ਆਕੇ ਯਾਰ ਵੀ ਡੀਲਿੰਗ ਦੇ ਵਿੱਚ ਕਿੰਨਾ ਇੱਥੇ ਹੋਰ ਕਾਰਾਂ ਮੇਰੇ ਨਾਲੋਂ ਫਰਕ ਹੈਗਾ। ਵਧੀਆ ਤੇ ਚੰਗੀ ਡੀਲ ਹੁੰਦੀ ਹੈ ਇੱਥੇ, ਬੰਦੇ ਨੂੰ ਮਹਿਸੂਸ ਨਹੀਂ ਹੁੰਦਾ ਯਾਰ ਵੀ ਮੈਂ ਗੱਡੀ ਲੈ ਕੇ ਚੱਲਿਆ ਵੀ ਜਾਂ ਯਾਰ ਮੇਰੇ ਇੰਨੇ ਪੈਸੇ ਲੱਗ ਗਏ ਜਾਂ ਮੈਨੂੰ ਗੱਡੀ ਇਹੋ ਜਿਹੀ ਮਿਲੀ ਆ। ਯਾਨੀ ਕਿ ਇੰਨੀਆਂ ਕਿ ਵਧੀਆ ਕਾਰਾਂ ਮਿਲਣਗੀਆਂ ਤੁਹਾਨੂੰ ਇੱਥੇ। ਤੇ ਬਾਰਾਂ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਰੇਟ ਆ, ਇੱਕੀ ਹਜ਼ਾਰ ਨੌ ਸੌ ਚੱਲੀ ਹੋਈ ਆ, ਦੋ ਹਜ਼ਾਰ ਤੇਈ ਮਾਡਲ ਆ ਇਹ ਗ੍ਰੈਂਡ ਵਿਟਾਰਾ। ਇਹਨੇ ਲੈਣਾ ਨਹੀਂ ਯਾਰ ਸੈਵਨ ਸੀਟਰ ਦਾ ਤੇ ਗੱਡੀ ਵੀ ਵੱਖਰੀ ਭਾਲਦਾ ਕੋਈ, ਇਹ ਹੈਗੀ ਐਕਸ ਐਲ ਸਿਕਸ, ਐਕਸ ਐਲ ਸਿਕਸ ਗੱਡੀ ਆ ਇਹ। ਤੁਹਾਨੂੰ ਆਪਾਂ ਦਿੰਨੇ ਆ ਫਿਰ ਜਾਣਕਾਰੀ। ਪੀ ਬੀ ਜ਼ੀਰੋ ਪੰਜ ਨੰਬਰ ਆ ਇਹਦਾ, ਇਕਿਆਸੀ ਛੱਤੀ, ਪੈਟਰੋਲ ਦੇ ਵਿੱਚ ਹਾਈਬ੍ਰਿਡ ਹੀ ਇਹ ਆ, ਠੀਕ ਹੈ। ਤੇ ਦੋ ਹਜ਼ਾਰ ਉੱਨੀ ਮਾਡਲ ਆ ਇਹ, X L six smart hybrid alpha variant ਆ ਇਹ, ਦੋ ਹਜ਼ਾਰ ਉੱਨੀ ਮਾਡਲ ਆ, ਚੌਂਤੀ ਹਜ਼ਾਰ ਚਾਰ ਸੌ ਦੇ ਕਰੀਬ ਗੱਡੀ ਇਹ ਚੱਲੀ ਹੋਈ ਆ। ਤੇ ਇਹਦਾ ਜੋ ਰੇਟ ਰੱਖਿਆ ਹੋਇਆ ਦਸ ਲੱਖ ਰੁਪਈਆ, ਦਸ ਲੱਖ ਦੇ ਵਿੱਚੋਂ ਵੀ ਔਨ ਟੇਬਲ ਨੈਗੋਸ਼ੀਏਬਲ ਜ਼ਰੂਰ ਹੋਊਗਾ। ਤੁਸੀਂ ਐਂ ਚੀਜ਼ ਵੇਖੋ ਬਈ ਇਹਦੇ ਵਿੱਚ ਜੋ ਆ ਪਿਆ ਹੁੰਦਾ ਪੇਪਰ, ਇਹਦੇ ਸਾਰਾ ਕੁਝ ਲਿਖਿਆ ਹੁੰਦਾ ਇਹਨਾਂ ਦਾ ਵੀ ਕਿਹੜਾ ਮਾਡਲ ਆ ਯਾਰ, ਕਿੰਨਾ ਚੱਲੀ ਹੋਈ ਆ ਗੱਡੀ, ਕੀ ਰੇਟ ਆ, ਕੀ ਵਿੱਚ ਕਾਰ ਅਸੈਸਰੀ ਲੱਗੀਆਂ ਹੋਈਆਂ। ਵੀ ਤੁਹਾਨੂੰ ਕਿਸੇ ਤੋਂ ਕੋਈ ਪੁੱਛਣ ਦੀ ਲੋੜ ਨਹੀਂ, ਸਿੱਧਾ ਆਪਣੀ ਗੱਡੀ ਕੋਲ ਆਓ, ਦੇਖੋ, ਚੈੱਕ ਕਰੋ ਤੇ ਰੇਟ ਬਣਾਓ ਤੇ ਗੱਡੀ ਲੈ ਕੇ ਜਾਓ ਬਸ, ਕਿਉਂਕਿ ਵਧੀਆ ਤੇ ਸਾਫ਼ ਗੱਡੀਆਂ ਮਿਲਦੀਆਂ ਇੱਥੇ bhandaricarbazar ਤੇ। ਤੇ ਉਸ ਤੋਂ ਬਾਅਦ ਆਹ ਆਹ ਰੰਗ ਦੀ ਆਰਟੀਗਾ ਤੁਹਾਨੂੰ ਮੈਨੂੰ ਲੱਗਦਾ ਅੱਜ ਤੱਕ ਕਿਸੇ ਵੀ ਕਾਰ ਬਾਜ਼ਾਰ ਨਹੀਂ ਦੇਖਣ ਨੂੰ ਮਿਲੀ ਹੋਣੀ। ਇੱਕ ਤਾਂ ਰੰਗ ਯਾਰ ਕਾਲਾ ਹੋਵੇ, ਇੱਕ ਪਿਆ ਹੋਵੇ ਐ ਜਮਾਂ ਸ਼ੀਸ਼ੇ ਵਾਂਗੂ ਸਾਫ਼ ਗੱਡੀ ਪਈ ਹੋਵੇ। ਤੁਹਾਡੇ ਵਾਸਤੇ ਆਪਾਂ ਉਹੀ ਲੈ ਕੇ ਆ ਗਏ ਹਾਂ ਕਾਲੇ ਰੰਗ ਦੇ ਵਿੱਚ ਆਰਟੀਗਾ ਲਾਈਵ ਲਈ। ਯਾਰ ਜਿੰਨੀ ਸੋਹਣੀ ਗੱਡੀ ਓਨੇ ਸੋਹਣੇ ਲਾਈਵ ਆ, ਘੈਂਟ ਤੇ ਸਿਰਾ ਲਾਏ ਹੋਏ ਆ ਕਹਿ ਸਕਦੇ ਹਾਂ ਵੀ। ਪੰਜਾਹ ਅਠਾਈ ਨੰਬਰ ਆ, ਪੀ ਬੀ ਦਸ ਗੱਡੀ ਦਾ ਨੰਬਰ ਹੈਗਾ। ਵਧੀਆ ਤੇ ਸਾਫ਼ ਗੱਡੀ ਪਈ ਹੋਈ ਆ ਕਾਲੇ ਰੰਗ ਦੇ ਵਿੱਚ। ਤੇ ਆਇਓ ਹੁਣ ਤੁਹਾਨੂੰ ਮੈਂ ਦਿੰਦੇ ਹਾਂ ਜਾਣਕਾਰੀ। ਕਾਲੇ ਰੰਗ ਦੇ ਵਿੱਚ ਇੰਨੀ ਸਾਫ਼ ਗੱਡੀ ਲੱਭ ਕੇ ਲਿਆਉਣੀ ਛੇਤੀ ਨਹੀਂ ਮਿਲਦੀ ਮੇਰੇ ਵੀਰੋ। ਬਾਕੀ ਐਂ ਵੀ ਹੁੰਦਾ ਵੀ ਇਹ ਗੱਡੀਆਂ ਥੋੜ੍ਹੀਆਂ ਜਿਹੀਆਂ ਕਹਿ ਸਕਦੇ ਹਾਂ ਵੀ ਹੋਰ ਜਿਵੇਂ ਕੋਈ ਵੀ ਹੋਰ ਕਲਰ ਲੈਂਦੇ ਆ ਉਹਦੇ ਨੂੰ ਇਹ ਕਲਰ ਦਾ ਰੋਹ ਵੀ ਵੱਖਰਾ ਹੁੰਦਾ। ਕਾਲੇ ਰੰਗ ਦੀ ਆਰਟੀਗਾ ਇੱਕ ਇਹ ਵੀ ਪੈਟਰੋਲ ਹਾਈਬ੍ਰਿਡ ਦੇ ਵਿੱਚ Ertiga smart hybrid Z X I option ਵਾਲਾ, ਇਹ ਦੋ ਹਜ਼ਾਰ ਤੇਈ ਮਾਡਲ ਹੈ। ਮੈਂ ਕਹਾਂਗਾ ਨਹੀਂ ਉਹ ਤੇ ਕਰੀ ਬੈਕ ਸਾਈਡ ਤੇ ਵਿਖਾ ਦੀ ਯਾਰ, ਐਂ ਵਧੀਆ ਤੇ ਨਵੇਂ ਵਰਗੀ ਪਰੀ ਪਈ ਹੋਈ ਆ। ਬੈਕ ਕੈਮਰਾ ਇਹਦੇ ਲੱਗਿਆ ਹੋਇਆ, ਵੇਖੋ ਤੁਸੀਂ ਵੀ ਯਾਰ ਐਡੀ ਵਧੀਆ ਤੇ ਸਾਫ਼ ਪਈ ਹੋਈ ਹੈ ਗੱਡੀ ਇਹ। ਬੈਕ ਕੈਮਰਾ ਲੱਗਿਆ ਹੋਇਆ ਕਹਿ ਸਕਦੇ ਹਾਂ। ਇੰਟੀਰੀਅਰ ਦੀ ਬੈਕ ਸਾਈਡ ਤੋਂ ਗੱਡੀ ਬਹੁਤ ਸੋਹਣੀ ਪਈ ਹੋਈ ਆ। ਉੱਨੀ ਹਜ਼ਾਰ ਨੌ ਸੌ ਦੇ ਕਰੀਬ ਗੱਡੀ ਚੱਲੀ ਹੋਈ ਆ ਇਹ। ਇਹਦੇ ਵਿੱਚ ਸੀਟ ਕਵਰ ਵਗੈਰਾ, ਲਾਈਟਿੰਗ ਵਗੈਰਾ, ਕ੍ਰੋਮ ਆਵਰੈਂਸ, ਡੋਰ ਵਿਜ਼ਨ, ਅਲਾਈ ਵੀਲਸ ਕਹਿ ਸਕਦੇ ਹਾਂ, ਆਫਟਰ ਮਾਰਕੀਟ ਯਾਰ ਹਰੇਕ ਚੀਜ਼ ਕਹਿ ਸਕਦੇ ਤੁੰਨ ਤੁੰਨ ਕੇ ਭਰੀ ਹੋਈ ਆ। ਤੁਹਾਨੂੰ ਜਦੋਂ ਤੁਸੀਂ ਲੈ ਕੇ ਜਾਓਗੇ ਇੱਕ ਰੁਪਈਆ ਵੀ ਲਾਉਣ ਦੀ ਤੁਹਾਨੂੰ ਲੋੜ ਨਹੀਂ ਪੈਣੀਗੀ, ਯਾਨੀ ਕਿ ਇੰਨੀ ਕੁ ਵਧੀਆ ਤੇ ਸਾਫ਼ ਗੱਡੀ ਆ, ਹਰੇਕ ਚੀਜ਼ ਇਹ 'ਚ ਲੱਗੀ ਹੋਈ ਹੈਗੀ। ਤੇ ਰੇਟ ਇਹਦਾ ਗੱਲ ਕਰੀਏ ਆਪਾਂ, ਰੇਟ ਰੱਖਿਆ ਹੋਇਆ ਇਹਦਾ ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਈਆ। ਗਿਆਰਾਂ ਲੱਖ ਪੰਜਾਹ ਹਜ਼ਾਰ 'ਚ ਔਨ ਟੇਬਲ ਨੈਗੋਸ਼ੀਏਬਲ ਜ਼ਰੂਰ ਹੋ ਜਾਣਾ। ਤੁਸੀਂ ਆਓ ਇੱਕ ਵਾਰੀ ਗੱਡੀ ਵੇਖੋ, ਤੁਹਾਨੂੰ ਆਟੋਮੈਟਿਕ ਗੱਡੀ ਪਸੰਦ ਆ ਜਾਣੀ, ਕਿਉਂਕਿ ਯਾਰ ਖੜੀ ਗੱਡੀ ਦੇ ਦੂਰ ਹੀ ਖੜੀ ਦਿਖ ਜਾਂਦੀ ਵੀ ਯਾਰ ਆਰਟੀਗਾ ਖੜੀ ਹੋਈ ਆ, ਇੰਨੀ ਕੁ ਵਧੀਆ ਤੇ ਸਾਫ਼ ਪਈ ਹੋਈ ਆ ਇਹ ਕਾਲੇ ਰੰਗ ਦੇ ਵਿੱਚ। ਉਸ ਤੋਂ ਬਾਅਦ ਹੁਣ ਤੁਹਾਨੂੰ ਵਿਖਾਵਾਂਗੇ ਆਪਾਂ ਇੱਕ ਆਰਟੀਗਾ ਆ ਗਈ ਆ ਚਿੱਟੇ ਰੰਗ ਦੇ ਵਿੱਚ। ਇਹ ਜੋ ਆਰਟੀਗਾ ਪੰਜਾਬ ਨੰਬਰ ਦੀ ਹੈ ਵੀ। ਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਉਣੇ ਆਪਾਂ ਇਹ ਸਾਰੀਆਂ ਗੱਡੀਆਂ ਜਿਵੇਂ ਤੁਹਾਨੂੰ ਵਿਖਾਈਆਂ ਸਾਰੀਆਂ ਫਸਟ ਓਨਰ ਹੀ ਹੈਗੀਆਂ। ਇਹ ਜੋ ਆਰਟੀਗਾ ਇਹ V X I option ਵਾਲਾ C N G ਵਾਲੀ ਹੈ ਇਹ, ਤੇ C N G ਮਤਲਬ ਕੰਪਨੀ ਫਿਟਡ ਹੀ ਸ਼ਾਇਦ ਹੋਊਗੀ ਇਹਦੇ 'ਚ। ਤੇ ਆਪਾਂ ਨੂੰ ਪਤਾ C N G ਵਾਲੀ ਗੱਡੀ ਐਵਰੇਜ ਵੱਧ ਦਿੰਦੀ ਹੁੰਦੀ ਹੈਗੀ। ਤੇ ਇਹ ਦੋ ਹਜ਼ਾਰ ਬਾਈ ਮਾਡਲ ਆ, ਸੰਤਾਲੀ ਹਜ਼ਾਰ ਚਲੀ ਹੋਈ ਆ। ਲੈਸ ਡਰਿਵਨ ਕਾਰ ਤੁਹਾਨੂੰ C N G ਵਾਲੀ ਕਿਤੋਂ ਨਹੀਂ ਮਿਲਣੀ, ਤੁਹਾਨੂੰ ਇੱਥੋਂ ਹੀ ਮਿਲੂਗੀ bhandaricarbazar ਤੇ। ਇੱਥੇ ਤੁਹਾਨੂੰ ਆਉਣਾ ਪਊਗਾ, ਫਿਰ ਤੁਸੀਂ ਆਖੋਗੇ ਯਾਰ ਹਾਂ ਵੀ ਸਾਡੇ ਆਏ ਦਾ ਮੁੱਲ ਪੈ ਗਿਆ, ਗੱਡੀ ਜਿਹੜੀ ਸੋਚੀ ਸਾਨੂੰ ਉਹੀ ਮਿਲ ਗਈ ਹੋਈ ਆ। ਸੰਤਾਲੀ ਹਜ਼ਾਰ ਚੱਲੀ ਹੋਈ ਆ ਇਹ ਆਰਟੀਗਾ V X I ਦੋ ਹਜ਼ਾਰ ਬਾਈ ਮਾਡਲ ਆ, petrol plus C N G। Rate ਦਾ ਰੱਖਿਆ ਹੋਇਆ ਦਸ ਲੱਖ ਪੱਚੀ ਹਜ਼ਾਰ ਰੁਪਈਆ। ਦਸ ਲੱਖ ਪੱਚੀ ਹਜ਼ਾਰ ਚ ਔਨ ਟੇਬਲ ਨੈਗੋਸ਼ੀਏਬਲ ਹੋ ਜਾਣਾ ਜ਼ਰੂਰ ਹੋਊਗਾ, ਕਿਉਂਕਿ ਗੱਡੀਆਂ ਸਾਫ਼ ਹੋਣ ਥੋੜ੍ਹਾ ਬਹੁਤਾ ਰੇਟ ਦਾ ਫਰਕ ਤਾਂ ਹੁੰਦਾ ਹੀ ਆ, ਪਰ ਜਦੋਂ ਐ ਨਹੀਂ ਹੁੰਦਾ ਤੁਸੀਂ ਲੈ ਕੇ ਜਾਓਗੇ ਤੁਹਾਨੂੰ ਇੱਕ ਰੁਪਈਆ ਵੀ ਉਸ ਤੋਂ ਬਾਅਦ ਇਹ 'ਤੇ ਲਾਉਣਾ ਪੈ ਜਾਊਗਾ। ਇਹ ਚੀਜ਼ ਦੀਆਂ ਸ਼ੋਰਟੀਆਂ ਫੁੱਲ ਹੁੰਦੀਆਂ ਸਾਫ਼ ਗੱਡੀ ਜੇ ਤੁਸੀਂ ਲੈਂਦੇ ਆ ਤਾਂ। ਉਸ ਤੋਂ ਬਾਅਦ ਜੋ ਆਪਣੀ ਫਿਰ ਆਹ ਆ ਗਈ ਆ, ਇਹ ਵੀ Ertiga smart hybrid Z X I plus eight variant ਆ, ਇਹ ਦੋ ਹਜ਼ਾਰ ਚੌਵੀ ਮਾਡਲ ਆ। ਇਹ ਦੋ ਹਜ਼ਾਰ ਚੌਵੀ ਮਾਡਲ ਦੇ ਵਿੱਚ ਯਾਰ ਇੰਨੀ ਸਾਫ਼ ਗੱਡੀ ਵੇਖੋ ਤੁਸੀਂ, ਤਰਤਾਲੀ ਸੌ ਚੱਲੀ ਹੋਈ ਹੈਗੀ, ਇੰਨੀ ਕਿ ਨਵੀਂ ਪਈ ਹੋਈ ਹੈ। ਮੈਂ ਕੋਲ ਨਿਓ ਚੈੱਕ ਕਰੀਏ ਆਪਾਂ, ਇੰਟੀਰੀਅਰ ਚੈੱਕ ਕਰਾਈਏ ਵੀ ਲਿਫਾਫੇ ਵੀ ਹਜੇ ਆ ਵੇਖੋ ਤੁਸੀਂ ਸਟੀਅਰਿੰਗ ਤੇ ਤੁਸੀਂ ਦੇਖ ਰਹੇ ਹੋ ਆਹ ਸੀਟਾਂ ਦੇ ਲਿਫਾਫੇ ਉਵੇਂ ਲੱਗੇ ਹੋਏ, ਸਟੀਅਰਿੰਗ ਤੇ ਵੀ ਆਹ ਸਟਿੱਕਰ ਵਗੈਰਾ ਹਜੇ ਉਵੇਂ ਲੱਗੇ ਹੋਏ ਆ। ਇੰਨੀ ਨਵੀਂ ਕਾਰ ਪਈ ਹੋਈ ਆ ਇਹ, ਸੰਤਾਲੀ ਸੌ ਚੱਲੀ ਹੋਈ ਆ, ਚੌਦਾਂ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਆ। ਰੇਟ ਇਹ 'ਚ ਵੀ ਔਨ ਟੇਬਲ ਨੈਗੋਸ਼ੀਏਬਲ ਜ਼ਰੂਰ ਹੋਊਗਾ। ਡੋਰ ਵਿਜ਼ਨ ਵਗੈਰਾ, ਸੀਟ ਕਵਰ, ਕ੍ਰੋਮ ਕਿੱਟ ਕਹਿ ਸਕਦੇ ਮੈਂ ਸਵਾਦ ਗੱਲ ਕੀਤੀ ਪਈ ਆ ਵੀ ਹਰੇਕ ਚੀਜ਼ ਐਂ ਲੱਗੀ ਹੋਈ ਆ ਇਹਦੇ 'ਚ। ਉਸ ਤੋਂ ਬਾਅਦ ਜੋ ਫਿਰ ਆਪਣੀ ਅਗਲੀ ਆ ਗਈ ਆ ਆਰਟੀਗਾ, ਆਪਾਂ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਇਹ ਗੱਡੀਆਂ ਯਾਰ ਇਹੋ ਜਿਹੀਆਂ ਨੇ, ਉਹ ਤਾਂ ਇਹ ਗੱਡੀਆਂ ਨੂੰ ਆਪਾਂ ਆਪਣੀ ਕਮਾਈ ਵਾਸਤੇ ਵੀ ਲਿਆ ਸਕਦੇ ਆਂਗੇ। ਕਈ ਵਾਰੀ ਐਂ ਹੁੰਦਾ ਯਾਰ ਵੀ ਗੱਡੀ ਲੈਣੀ ਆ ਵੀ ਆਪਣੀ ਕਮਾਈ ਕਰਨ ਵਾਸਤੇ ਵੀ, ਤੁਸੀਂ ਥੋੜ੍ਹੇ ਪੈਸੇ ਲਿਆਓ ਜਾਂ ਦੋ ਤਿੰਨ ਲੱਖ ਰੁਪਈਆ ਗੱਡੀ ਤੁਸੀਂ ਲੈ ਜਾਓ, ਆਪਦੀ ਕਮਾਈ ਤੇ ਲਾਓ, ਤੇ ਜਾਂ ਤੁਸੀਂ ਜਾਂ ਆਪਦੇ ਘਰੇ ਵੀ ਰੱਖਣੀ, ਤੁਹਾਨੂੰ ਐਂ ਆ ਵੀ ਘਰੇ ਰੱਖਣੀ ਗੱਡੀ ਵੀ ਘੱਟ ਖਰਚੇ ਵਾਲੀ ਯਾਰ, ਤੇ ਆਪ ਤੁਸੀਂ ਘਰੇ ਵੀ ਗੱਡੀ ਰੱਖ ਸਕਦੇ ਹੋ। ਇਹੋ ਜਿਹੀ ਗੱਡੀ ਆ ਇਹ ਆਰਟੀਗਾ, ਕਿਉਂਕਿ ਐਵਰੇਜ ਇਹਨਾਂ ਗੱਡੀਆਂ ਦੀ ਵਧੀਆ ਹੁੰਦੀ ਹੈ ਤੇ ਖਰਚਾ ਆਪਾਂ ਨੂੰ ਪਤਾ ਵੀ ਕੋਈ ਵੀ ਕਾਰ ਮਰੂਤੀ ਦੀ ਘੱਟ ਹੀ ਹੁੰਦਾ ਉਹਦਾ। ਇਹ ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਹੈ ਇਹਦਾ। ਆਰਟੀਗਾ V X I optional ਹੈ, ਸੀ ਐਨ ਜੀ ਵਾਲੀ ਇਹ ਆ, ਦੋ ਹਜ਼ਾਰ ਚੌਵੀ ਮਾਡਲ ਆ ਇਹ। ਤੇ ਇਹ ਕਿੰਨਾ ਚੱਲੀ ਹੋਈ ਹੈ? ਸਿਰਫ ਸੋਲਾਂ ਹਜ਼ਾਰ ਦੇ ਕਰੀਬ। ਵੇਖੋ ਤੁਸੀਂ, ਸੀ ਐਨ ਜੀ ਵਾਲੀ ਗੱਡੀ ਹੋਵੇ ਯਾਰ ਤੇ ਸੋਲਾਂ ਹਜ਼ਾਰ ਹੀ ਚੱਲੀ ਹੋਵੇ। ਤੇ ਰੇਟ ਇਹਦਾ ਰੱਖਿਆ ਹੋਇਆ ਗਿਆਰਾਂ ਲੱਖ ਤੇ ਰੁਪਏ ਅੱਸੀ ਹਜ਼ਾਰ, ਇਹ 'ਚ ਵੀ ਔਨ ਟੇਬਲ ਨੈਗੋਸ਼ੀਏਬਲ ਜ਼ਰੂਰ ਹੋ ਜਾਊਗਾ। ਗਿਆਰਾਂ ਲੱਖ ਅੱਸੀ ਹਜ਼ਾਰ ਰੁਪਏ ਰੇਟ ਆ। ਇੰਟੀਰੀਅਰ ਦੀ ਗੱਡੀ ਨਵੀਂ ਆ, ਬਾਹਰੋਂ ਵੀ ਗੱਡੀ ਸਾਫ਼ ਆ, ਬਾਕੀ ਤੁਸੀਂ ਦੇਖ ਕੇ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਅੱਜ ਤੁਹਾਨੂੰ ਆਪਾਂ ਕਾਰਾਂ ਵਿਖਾਈਆਂ, ਉਹ ਤੱਕ ਤੁਹਾਨੂੰ ਕਾਰਾਂ ਵਿਖਾਈਆਂ, ਆਪਾਂ ਆਰਟੀਗਾ ਵਿਖਾਈਆਂ, ਗ੍ਰੈਂਡ ਵਿਟਾਰਾ ਵਿਖਾਈ ਆ ਯਾਰ, ਐਕਸਲ ਸਿਕਸ ਆਪਾਂ ਤੁਹਾਨੂੰ ਵਿਖਾਈ ਹੈਗੀ। ਵਧੀਆ ਕਾਰਾਂ ਸੀਗੀਆਂ ਸਾਫ਼। ਤੇ ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤੇ ਆਪਣੀ ਵੀਡੀਓ ਨੂੰ ਕਰੋ ਜੀ ਸ਼ੇਅਰ, ਲਾਈਕ ਤੇ ਸਬਸਕ੍ਰਾਈਬ। ਧੰਨਵਾਦ ਦੋਸਤੋ।